ਰਾਮਨਗਰੀ ਅਯੋਧਿਆ 'ਚ ਬਣ ਰਹੇ ram mandir ਦੇ ਉਦਘਾਟਨ 'ਚ ਥੋੜੇ ਹੀ ਦਿਨ ਬਚੇ ਨੇ। ram mandir ਦੇ ਕੰਮ ਦੀ ਦੇਖਰੇਖ ਸ਼੍ਰੀ ਰਾਮ ਜਨਮ ਭੂਮੀ ਤੀਰਥ ਖੇਤਰ ਟਰਸਟ ਵੱਲੋਂ ਕੀਤੀ ਜਾ ਰਹੀ ਹੈ। 22 ਜਨਵਰੀ ਨੂੰ ram mandir ਦਾ ਉਦਘਾਟਨ ਹੋਵੇਗਾ, ਜਿਸ ਦੀਆਂ ਤਿਆਰੀਆਂ ਜ਼ੋਰਾਂ ਤੇ ਨੇ। ਇਸੇ ਦੌਰਾਨ ram mandir complex ਦਾ ਨਕਸ਼ਾ ਸਾਹਮਣੇ ਆਇਆ ਹੈ। ਕਰੀਬ 100 ਏਕੜ ਦੇ ਕੰਪਲੈਕਸ 'ਚ ਮੰਦਿਰ ਸਿਰਫ 3 ਏਕੜ 'ਚ ਹੈ। ਬਾਕੀ 'ਚ 38 ਤਰ੍ਹਾਂ ਦੇ ਹੋਰ ਨਿਰਮਾਣ ਕਾਰਜ ਤੇ ਗ੍ਰੀਨ ਏਰੀਆ ਹੋਣਗੇ। ਇਸ ਵਿੱਚ ਪਰਵੀਅਨ ਤੀਰਥ ਪਲਾਜ਼ਾ, ਪਾਰਕਿੰਗ ਤੇ ਪਾਵਰ ਸਟੇਸ਼ਨ ਆਦਿ ਸ਼ਾਮਲ ਹਨ। ਇਸ ਦੇ ਨਾਲ ਹੀ ਸਹਿਕਾਰ 19 ਤੋਂ 21 ਜਨਵਰੀ ਨੂੰ ਅਯੋਧਿਆ ਦੇ ਅੰਤਰਰਾਸ਼ਟਰੀ ਪਤੰਗਬਾਜ਼ੀ ਉਤਸਵ ਵੀ ਹੋਵੇਗਾ, ਜਿਸ ਦੀਆਂ ਤਿਆਰੀਆਂ ਵੀ ਜ਼ੋਰਾਂ ਤੇ ਨੇ। ਮੰਦਿਰ ਦੇ ਪ੍ਰਵੇਸ਼ ਦਰਬਾਰ 'ਚ ਜਿਵੇਂ ਹੀ ਤੁਸੀਂ ਕਦਮ ਰੱਖਦੇ ਹੋ ਤਾਂ ਤੁਹਾਨੂੰ ਭਗਵਾਨ ਗਣੇਸ਼ ਜੀ, ਹਨੂਮਾਨ ਜੀ ਦੇ ਨਾਲ-ਨਾਲ ਗਰੁੜ ਦੇਵ ਜੀ ਦੀਆਂ ਵੀ ਮੂਰਤੀਆਂ ਦੇਖਣ ਨੂੰ ਮਿਲਣਗੀਆਂ। ਇਸ ਦੇ ਨਾਲ ਹੀ ਸ਼ੇਰ ਦਾ ਬੁੱਤ ਵੀ ਲਗਾਇਆ ਹੈ। ਜਾਣਕਾਰੀ ਮੁਤਾਬਕ ram mandir ਰੋਜ਼ਾਨਾ ਸਵੇਰੇ 7 ਵਜੇ ਤੋਂ 11:30 ਵਜੇ ਤੱਕ, ਦੁਪਹਿਰ 2 ਵਜੇ ਤੋਂ ਸ਼ਾਮ 7 ਵਜੇ ਤੱਕ ਖੁੱਲ੍ਹਾ ਰਹੇ। ਇਸ ਦੌਰਾਨ ਸ਼ਰਧਾਲੂ ਭਗਵਾਨ ਰਾਮ ਜੀ ਦੇ ਦਰਸ਼ਨ ਕਰ ਸਕਣਗੇ। ਹਾਲਾਂਕਿ ਭਵਿੱਖ ਵਿੱਚ ਇਸ ਦਾ ਸਮਾਂ ਬਦਲਿਆ ਜਾ ਸਕਦਾ ਹੈ। ਸ਼੍ਰੀ ਰਾਮ ਜਨਮ ਭੂਮੀ ਤੀਰਥ ਖੇਤਰ ਟਰਸਟ ਦੇ ਇੱਕ ਮੈਂਬਰ ਮੁਤਾਬਕ ਵਿਸ਼ਨੂੰ ਜੀ ਦੀਆਂ 8 ਦਿਸ਼ਾਵਾਂ, 8 ਬਾਹਾਂ ਤੇ 8 ਰੂਪਾਂ ਨੂੰ ਧਿਆਨ ਵਿੱਚ ਰੱਖਦਿਆਂ ਭਗਵਾਨ ਅਸਥਾਨ ਨੂੰ ਅਸ਼ਟਭੁਜ ਬਣਾਇਆ ਗਿਆ ਹੈ। ਪਾਵਨ ਸਥਾਨ ਨੂੰ ਇਸ ਤਰ੍ਹਾਂ ਬਣਾਇਆ ਗਿਆ ਨੂੰ ਰਾਮ ਭਗਤ 25 ਮੀਟਰ ਦੀ ਦੂਰੀ ਤੋਂ ਸਾਹਮਣੇ ਇਸ਼ਟ ਦੇ ਦਰਸ਼ਨ ਕਰ ਸਕਣਗੇ। ram mandir 'ਚ ਵਿਸ਼ਨੂੰ ਜੀ ਦੇ ਦਸ਼ਾਵਤਾਰ, 64 ਯੋਨੀਆਂ, 52 ਸ਼ਕਤਪੀਠੀਆਂ ਅਤੇ ਸੂਰਜ ਦੇ 12 ਸਰੂਪਾਂ ਦੀਆਂ ਮੂਰਤੀਆਂ ਬਣਾਈਆਂ ਗਈਆਂ ਹਨ। ਹਰ ਖੰਭੇ 'ਚ 16 ਮੂਰਤੀਆਂ ਬਣਾਈਆਂ ਗਈਆਂ ਨੇ। ਮੰਦਿਰ 'ਚ ਕੁੱਲ 250 ਅਜਿਹੇ ਖੰਭ ਹਨ। ਮੰਦਿਰ ਦੇ ਪਾਵਨ ਸਥਾਨ 'ਚ ਭਗਵਾਨ ਸ਼੍ਰੀ ਰਾਮ ਜੀ ਦੇ ਬਾਲ ਰੂਪ ਹੋਏਗਾ ਤੇ ਪਹਿਲੀ ਮੰਜ਼ਿਲ ਤੇ ਸ਼੍ਰੀ ਰਾਮ ਜੀ ਦਾ ਦਰਬਾਰ ਹੋਵੇਗਾ। 5 ਮੰਡਪ ਹੋਣਗੇ ਜਿੱਥੇ ਪ੍ਰਾਰਥਨਾ ਅਤੇ ਕੀਰਤਨ ਕੀਤਾ ਜਾਵੇਗਾ। ਮੰਦਿਰ ਦੇ ਚਾਰੇ ਪਾਸੇ ਕੰਧ ਹੋਵੇਗੀ, ਜਿਸ ਦੀ ਲੰਬਾਈ 732 ਮੀਟਰ ਤੇ ਚੌੜਾਈ 4 ਦਿਸ਼ਾਵਾਂ 'ਚ 14 ਫੁੱਟ ਹੋਵੇਗੀ। ਪਾਰਕ ਦੇ ਚਾਰ ਕੋਨਿਆਂ 'ਚ ਸੂਰਜ ਦੇਵਤਾ ਜੀ, ਮਾਂ ਗਣਪਤੀ ਜੀ ਅਤੇ ਭਗਵਾਨ ਸ਼ਿਵ ਜੀ ਨੂੰ ਸਮਰਪਿਤ 4 ਮੰਦਿਰ ਹੋਣਗੇ। ਉੱਤਰੀ ਬਾਂਹ ਵਿੱਚ ਅੰਨਪੂਰਨਾ ਅਤੇ ਦੱਖਣੀ ਬਾਂਹ ਵਿੱਚ ਹਨੂਮਾਨ ਜੀ ਦਾ ਮੰਦਿਰ ਹੋਵੇਗਾ। ਮਿਥਾਸਕ ਸੀਤ ਰੂਪ ਵੀ ਹੋਵੇਗਾ, ਜਿਸ ਦੇ ਨਾਲ 22 ਜਨਵਰੀ ਨੂੰ ਪਹਿਲਾਂ ਕਿਸੇ ਨੂੰ ਪਤਾ ਨਹੀਂ ਲੱਗੇਗਾ ਕਿ ram mandir ਦੇ ਪਾਵਨ ਅਸਥਾਨ 'ਚ ਕਿਸ ਮੂਰਤੀਕਾਰ ਦੀ ਮੂਰਤੀ ਸਥਾਪਨਾ ਕੀਤੀ ਜਾ ਰਹੀ ਹੈ। ਕਿ ਸ਼੍ਰੀ ਰਾਮ ਲੱਲਾ ਦੀ ਨਗਰੀ ਯਾਤਰਾ ਦੌਰਾਨ ਆਮ ਲੋਕ ਮੂਰਤੀ ਦੇ ਦਰਸ਼ਨ ਨਹੀਂ ਕਰ ਸਕਣਗੇ। ਆਸਾਰ ਹਨ ਕਿ ਚਾਂਦੀ ਦੀ ਬਣੀ ਸ਼੍ਰੀ ਰਾਮ ਲੱਲਾ ਦੀ ਮੂਰਤੀ ਨੂੰ ਸ਼ਹਿਰ 'ਚ ਸ਼ੋਭਾ ਯਾਤਰਾ ਲਈ ਲੈ ਜਾਇਆ ਜਾਵੇਗਾ। ਮੰਦਿਰ ਕੰਪਲੈਕਸ ਦੇ ਹੋਰ ਸਥਾਨਾਂ ਦੀ ਗੱਲ ਕਰੀਏ ਤਾਂ ਮੰਦਿਰ 'ਚ ਦਾਖਲ ਹੋਣ ਸਮੇਂ ਤੀਰਥ ਯਾਤਰੀ ਡ੍ਰੌਪ ਪੁਆਇੰਟ, ਸਟੈਪਵੈਲ ਚੌਂਕ, ਆਨੰਦਗੜ੍ਹ ਟਿੱਲਾ, ਕੰਟਰੋਲ ਰੂਮ, ਤੀਰਥ ਪਲਾਜ਼ਾ, ਸੀਤਾ ਖੂਹ, ਪੁਸ਼ਕਰਨੀ, ਵਿਸ਼ੇਸ਼ ਨਿਵੇਸ਼ ਗੇਟ, ਸ਼ੇਸ਼ਾ ਅਵਤਾਰ ਮੰਦਿਰ, ਰਿਸ਼ੀ ਮੰਦਿਰ, ਨਵਰਤਨ ਕੁਬੇਰ ਟੇਲਾ ਤੇ ਨਾਲ ਜਟਾਊ ਜੀ ਦੀ ਮੂਰਤੀ, ਸ਼ੇਸ਼ਾ ਅਵਤਾਰ ਮੰਦਿਰ, ਪ੍ਰਾਚੀਨ ਸ਼ਿਵ ਮੰਦਿਰ, ਵੀਆਈਪੀ ਗੈਸਟ ਉਸ ਦੇ ਮੰਦਿਰ ਦੇ ਵਿੱਚ ਖੁੱਲਾ ਕੋਰੀਡੋਰ, ਗ੍ਰੀਨ ਏਰੀਆ, ਪ੍ਰਸ਼ਾਸਨ ਡ੍ਰੌਪ ਪੁਆਇੰਟ, ਹਰਬਲ ਗਾਰਡਨ ਅਤੇ ਲੋਕ ਰੂਮ ਬਣਾਇਆ ਜਾ ਰਿਹਾ ਹੈ। ਇਸ ਦੇ ਨਾਲ ਹੀ ਹੋਰ ਵੀ ਪ੍ਰਮੁੱਖ ਸਥਾਨ ਵੀ ਹੋਣਗੇ।